ਪਤਿਤ ਪਾਵਨ ਜਾਗਤ ਜੋਤ ਜੁਗੋ ਜੁਗ ਅਟਲ। ਛਤਰ ਚਬਰ ਤਖਤਾਂ ਦੇ ਮਾਲਕ, ਗੁਰਤਾ ਗੱਦੀ ਤੇ ਬਿਰਾਜਮਾਨ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਪਾਵਨ ਅਤੇ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਸਤਿਕਾਰਯੋਗ ਸਾਧ ਸੰਗਤ ਜੀਓ, ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀ ਅਪਾਰ ਕਿਰਪਾ ਸਦਕਾ ਅੱਜ ਦੇ ਪਾਵਨ ਸ੍ਰੀ ਮੁਖਵਾਕ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਸੋਰਠ ਰਾਗ ਦੇ ਵਿੱਚ ਉਚਾਰਨ ਕੀਤੀ ਪਵਿੱਤਰ ਬਾਣੀ ਦੇ ਵਿੱਚੋਂ ਸਾਡੇ ਸਾਰਿਆਂ ਉੱਤੇ ਕਿਰਪਾ ਹੋਈ ਹੈ। ਅੱਜ ਦੇ ਪਾਵਨ ਵਚਨ ਹਨ:
ਅੰਤਰਿ ਕੀ ਗਤਿ ਤੁਮ ਹੀ ਜਾਨੀ, ਤੁਝ ਹੀ ਪਾਹੇ ਨਬੇਰੋ।
ਅੰਤਰ ਕੀ ਗਤ, ਗਤ ਦਾ ਮਤਲਬ ਹੈ ਆਤਮਿਕ ਅਵਸਥਾ, ਨਬੇਰੇ ਦਾ ਮਤਲਬ ਹੈ ਫੈਸਲਾ ਜਾਂ ਨਿਬੇੜਾ ਕਰਨਾ। ਵਾਹਿਗੁਰੂ ਦੇ ਚਰਨਾਂ ਵਿੱਚ, ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਦੇ ਵਿੱਚ ਬੇਨਤੀ ਰੂਪ ਬਚਨ ਕਿ ਹੇ ਮੇਰੇ ਮਾਲਕ, ਹੇ ਪ੍ਰਮਾਤਮਾ, ਮੇਰੇ ਦਿਲ ਦੀ ਹਾਲਤ ਤੂੰ ਹੀ ਜਾਣਦਾ ਹੈ। ਤੇਰੀ ਸ਼ਰਨ ਪਿਆਂ ਹੀ ਮੇਰੀ ਜਿਹੜੀ ਆ ਅੰਦਰਲੀ ਮੰਦੀ ਹਾਲਤ ਹੈ, ਇਹਦਾ ਖਾਤਮਾ ਹੋ ਸਕਦਾ ਹੈ। ਵੀ ਤੇਰੀ ਸ਼ਰਨ ਵਿੱਚ ਆ ਕੇ ਮੇਰੇ ਅੰਦਰਲੇ ਮਾੜੇ ਖਿਆਲਾਤ ਖਤਮ ਹੋ ਸਕਦੇ ਹੈ, ਅੰਦਰਲੇ ਵਿਕਾਰ ਖਤਮ ਹੋ ਸਕਦੇ ਹੈ। ਦਾਤਾ ਜੀ ਕਿਰਪਾ ਕਰੋ। ਬਖਸ਼ ਲੈਹੋ
ਸਾਹਿਬ ਪ੍ਰਭ ਆਪਣੇ, ਲਾਖ ਖਤੇ ਕਰ ਫੇਰੋ।
ਖਤੇ ਕਹਿੰਦੇ ਨੇ ਪਾਪ ਨੂੰ, ਕਰ ਫੇਰੋ ਦਾ ਮਤਲਬ ਕਰਦਾ ਫਿਰਦਾ। ਹੇ ਦਾਤਾ, ਮੈਂ ਲੱਖਾਂ ਪਾਪ ਕਰਦਾ ਫਿਰਦਾ ਹਾਂ, ਹੇ ਮੇਰੇ ਮਾਲਕ ਕਿਰਪਾ ਕਰੋ, ਮੈਨੂੰ ਬਖਸ਼ ਲਿਓ ਜੀ।
ਪ੍ਰਭ ਜੀ ਤੂੰ ਮੇਰੋ ਠਾਕੁਰ ਨੇਰੋ।
ਨੇਰੋ ਦਾ ਮਤਲਬ ਹੈ ਨੇੜੇ, ਅੰਗ ਸੰਗ। ਹੇ ਦਾਤਾ, ਤੂੰ ਮੇਰਾ ਪਾਲਣਹਾਰਾ, ਮੇਰਾ ਮਾਲਕ ਹੈ, ਮੇਰੇ ਅੰਗ ਸੰਗ ਵਸਦਾ ਹੈ।
ਹਰ ਚਰਨ ਸ਼ਰਨ ਮੋਹਿ ਚੇਰੋ।
ਹੇ ਹਰੀ, ਮੈਨੂੰ ਆਪਣੇ ਚਰਨਾਂ ਦੀ ਸ਼ਰਨ ਵਿੱਚ ਰੱਖੋ, ਮੈਨੂੰ ਆਪਣਾ ਦਾਸ ਬਣਾਈ ਰੱਖੋ ਜੀ।
ਰਹਾਉ।
ਬੇਸ਼ੁਮਾਰ ਬੇਅੰਤ ਸੁਆਮੀ, ਊਚੋ ਗੁਣੀ ਗਹਿਰੋ।
ਗੁਣੀ ਦਾ ਮਤਲਬ ਹੈ ਗੁਣਾਂ ਦਾ ਮਾਲਕ, ਗਹਿਰੋ ਦਾ ਮਤਲਬ ਹੈ ਡੂੰਘਾ। ਹੇ ਬੇਸ਼ੁਮਾਰ ਪ੍ਰਮਾਤਮਾ, ਹੇ ਬੇਅੰਤ, ਹੇ ਮੇਰੇ ਮਾਲਕ, ਤੂੰ ਉੱਚੀ ਆਤਮਿਕ ਅਵਸਥਾ ਵਾਲਾ ਹੈ, ਤੂੰ ਸਾਰੇ ਗੁਣਾਂ ਦਾ ਮਾਲਕ ਹੈ, ਤੂੰ ਡੂੰਘਾ ਹੈ।
ਕਾਟ ਸਿਲਕ ਆਪਣੋ ਕੀਨੋ ਦਾਸਰੋ, ਤਉ ਨਾਨਕ ਕਹਾ ਨਿਹੋਰੋ।
ਕਾਟ ਸਿਲਕ, ਸਿਲਕ ਦਾ ਮਤਲਬ ਹੈ ਫਾਹੀ, ਦਾਸਰੋ ਦਾ ਮਤਲਬ ਨਿੱਕਾ ਜਿਹਾ ਦਾਸ, ਨਿਹੋਰੋ ਦਾ ਮਤਲਬ ਹੈ ਮੁਥਾਜੀ। ਹੇ ਨਾਨਕ ਆਖ ਕੇ ਗੁਰੂ ਸਾਹਿਬ ਕਹਿੰਦੇ ਹਨ ਕਿ ਹੇ ਪ੍ਰਭੂ, ਹੇ ਪ੍ਰਮਾਤਮਾ, ਜਦੋਂ ਤੂੰ ਕਿਸੇ ਮਨੁੱਖ ਦੀ ਵਿਕਾਰਾਂ ਦੀ ਫਾਹੀ ਕੱਟ ਕੇ ਉਸ ਨੂੰ ਆਪਣਾ ਦਾਸ ਬਣਾ ਲੈਂਦਾ ਹੈ, ਤਦੋਂ ਉਸ ਨੂੰ ਕਿਸੇ ਦੀ ਕੋਈ ਮੁਥਾਜੀ ਨਹੀਂ ਰਹਿੰਦੀ। ਹੇ ਦਾਤਾ ਜੀ, ਸਾਡੇ ਉੱਤੇ ਵੀ ਕਿਰਪਾ ਕਰੋ, ਅਸੀਂ ਤੁਹਾਡੀ ਸ਼ਰਨ ਔਰ ਚਰਨਾਂ ਦੇ ਵਿੱਚ ਜੁੜੇ ਰਹੀਏ ਤਾਂ ਕਿ ਸਾਨੂੰ ਵੀ ਕਿਸੇ ਦੀ ਮੁਥਾਜੀ ਨਾ ਹੋਏ। ਦਾਤਾ ਸਾਡੇ ਉੱਤੇ ਮਿਹਰ ਭਰਿਆ ਹੱਥ ਰੱਖਣਾ, ਸਾਨੂੰ ਆਪਣੇ ਚਰਨਾਂ ਨਾਲ ਜੋੜ ਕੇ ਰੱਖਣਾ। ਇਹ ਬੇਸ਼ੁਮਾਰ ਬੇਅੰਤ ਬਚਨ ਗੁਰੂ ਸਾਹਿਬ ਜੀ ਨੇ ਅਕਾਲ ਪੁਰਖ ਦੇ ਪਰਥਾਏ ਸਾਨੂੰ ਸਮਝਾਉਣਾ ਕੀਤਾ ਹੈ ਕਿ ਉਹ ਪਰਮਾਤਮਾ ਜਿਹੜਾ ਭਾਈ ਉਹ ਆਤਮਿਕ ਅਵਸਥਾ ਵਾਲਾ ਹੈ, ਉਹ ਸਾਡੀ ਆਤਮਿਕ ਅਵਸਥਾ ਦੀ ਜੀਵਨ ਸਾਡਾ ਬਣਾ ਸਕਦਾ ਹੈ, ਸਾਡੇ ਉੱਤੇ ਮਿਹਰ ਕਰਨ ਵਾਲਾ ਉਹ ਸਮਰੱਥ ਹੈ। ਉਸ ਮਾਲਕ ਦੇ ਚਰਨਾਂ ਵਿੱਚ ਜੁੜੇ ਰਹਿਣਾ ਇਹ ਹਰੇਕ ਮਨੁੱਖ ਦਾ ਫਰਜ਼ ਬਣਦਾ ਹੈ। ਗੁਰੂ ਕਿਰਪਾ ਕਰੇ, ਉੱਚੀ ਆਤਮਿਕ ਅਵਸਥਾ ਵਾਲੇ ਉਸ ਪਰਮਾਤਮਾ ਜਿਹੜਾ ਗੁਣਾਂ ਦਾ ਖਜ਼ਾਨਾ ਹੈ, ਜਿਹੜਾ ਬੜਾ ਡੂੰਘਾ ਹੈ, ਜਿਹਦੀ ਡੂੰਘਾਈ ਦਾ ਕੋਈ ਅੰਤ ਨਹੀਂ ਪਾਇਆ ਜਾ ਸਕਦਾ, ਉਸ ਬੇਸ਼ੁਮਾਰ ਦਾਤੇ ਦੇ ਚਰਨਾਂ ਵਿੱਚ ਜੁੜ ਕੇ ਸਦਾ ਹੀ ਬਾਣੀ ਪੜ੍ਹਨ ਔਰ ਸੁਣਨ ਤੇ ਸਿਮਰਨ ਭਜਨ ਬੰਦਗੀ ਦੀ ਦਾਤ ਮੰਗਦੇ ਰਹੀਏ। ਪਰਮਾਤਮਾ ਸਾਡੇ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ। ਸਰਬੱਤ ਦੇ ਭਲੇ ਦੀ ਅਰਦਾਸ, ਨਗਰ ਵਿੱਚ ਆਪਸੀ ਪਿਆਰ ਇਤਫਾਕਤਾ ਦੀ ਅਰਦਾਸ ਅਤੇ ਗੁਰੂ ਘਰ ਦੀਆਂ ਚੱਲ ਰਹੀਆਂ ਸੇਵਾਵਾਂ ਨਿਰਵਿਘਨਤਾ ਸਹਿਤ ਸੰਪੂਰਨਤਾ ਦੀ ਅਰਦਾਸ ਸਦਾ ਹੀ ਰਲ ਮਿਲ ਕੇ ਕਰਦੇ ਰਹੀਏ ਜੀ। ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।